ਮੈਂ ਜਸਪ੍ਰੀਤ ਸਿੰਘ, ਸ਼੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਤੋਂ ਇਸ ਵੇਲੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ ਔਰ ਦੱਸ ਦਈਏ ਵਿਅਕਤੀ ਦੀ ਉਮਰ ਜਿਹੜੀ 55 ਤੋਂ 60 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਔਰ ਵਿਅਕਤੀ ਜਿਹੜਾ ਹੈਂਡੀਕੈਪਟ ਹੈ, ਉਸ ਦੀ ਜਿਹੜੀ ਬੋਡੀ ਹੈ, ਜਿਹੜੀ ਲਾਸ਼ ਹੈ, ਇੱਕ ਟਰਾਈਸਾਈਕਲ ਦੇ ਉੱਪਰ ਮਿਲੀ ਹੈ। ਉੱਥੋਂ ਦੇ ਲੰਘਣ ਵਾਲੇ ਰਾਹਗੀਰਾਂ ਨੇ ਜਦੋਂ ਰਸਤੇ ਦੇ ਵਿੱਚ ਦੇਖਿਆ ਕਿ ਇੱਕ ਬੋਡੀ ਟਰਾਈਸਾਈਕਲ ਦੇ ਉੱਪਰ ਪਈ ਹੈ, ਤਾਂ ਉਹਨਾਂ ਨੇ ਫੌਰੀ ਤੌਰ ਤੇ ਨਜ਼ਦੀਕੀ ਇੱਕ ਮਨੁੱਖਤਾ ਦੀ ਸੇਵਾ ਸੰਸਥਾ ਚਲਾ ਰਹੇ ਸਮਾਜ ਸੇਵੀ ਟਿੰਕੂ ਨੂੰ ਫੋਨ ਕੀਤਾ। ਫੌਰੀ ਤੌਰ ਤੇ ਟਿੰਕੂ ਨੇ ਉੱਥੇ ਪਹੁੰਚ ਕੇ ਜਿਹੜੀ ਲਾਸ਼ ਹੈ ਐਂਬੂਲੈਂਸ ਦੇ ਜ਼ਰੀਏ ਸਰਕਾਰੀ ਹਸਪਤਾਲ, ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਭੇਜ ਦਿੱਤਾ ਅਤੇ ਪਰਿਵਾਰ ਵਾਲਿਆਂ ਦੀ ਤਲਾਸ਼ ਜਾਰੀ ਹੈ। ਜੇਕਰ ਪਰਿਵਾਰ ਵਾਲੇ 72 ਘੰਟੇ ਦੇ ਵਿੱਚ ਵਿੱਚ ਸਾਹਮਣੇ ਨਹੀਂ ਆਉਂਦੇ ਤਾਂ ਸਮਾਜ ਸੇਵੀ ਟਿੰਕੂ ਨੇ ਲਾਸ਼ ਦਾ ਸੰਸਕਾਰ ਕਰਨ ਦਾ ਵੀ ਭਰੋਸਾ ਦਿੱਤਾ। ਦੇਖੋ ਕੀ ਹੈ ਇਹ ਪੂਰੀ ਖਬਰ।
ਮੁਕਤਸਰ ਸਾਹਿਬ ਦੇ ਵਿੱਚ ਇੱਕ ਹੁਣੇ ਹੁਣੇ ਕਾਲ ਆਈ ਕਿ ਇੱਥੇ ਕੋਈ ਬੰਦਾ ਮਰਿਆ ਪਿਆ ਹੈ, ਜਿਹੜਾ ਕਿ ਵਿਚਾਰਾ ਇੱਕ ਈ ਰਿਕਸ਼ਾ ਜੀ ਬਣਾਈ ਹੋਈ ਹੈ, ਉਹਦੇ ਤੇ ਪਿਆ ਹੈ। ਤੇ ਮੈਂ ਕਿਤੇ ਨਾ ਕਿਤੇ ਇਨਸਾਨੀਅਤ ਨੂੰ ਸ਼ਰਮਨਾਕ ਦੱਸਦਾ ਕਿ ਦੇਖੋ, ਸਾਰੇ ਲੋਕ ਆਈ ਜਾਂਦੇ ਆ, ਜਾਈ ਜਾਂਦੇ ਆ, ਕੋਈ ਆਪਦੇ ਘਰੇ ਚੱਲਿਆ, ਕੋਈ ਆਪਦੇ ਕੰਮ ਤੇ ਚੱਲਿਆ। ਉਹ ਵੀ ਇਨਸਾਨ ਆ ਜਿਹੜੇ ਇਸ ਧਰਤੀ ਤੇ ਤੁਰੇ ਫਿਰਦੇ ਆ, ਤੇ ਇਹ ਵੀ ਇਨਸਾਨ ਹੈ ਜਿਹੜਾ ਵਿਚਾਰਾ ਅੱਜ ਇੱਥੇ ਇਹ ਵਿਚਾਰੇ ਦੀ ਡੈਥ ਹੋ ਗਈ ਤੇ ਵਿਚਾਰਾ ਆਪਦੀ ਰੇਹੜੀ ਦੇ ਉੱਤੇ ਮਰਿਆ ਪਿਆ। ਪਰ ਕਿੰਨੀ ਦੇਰ ਹੋ ਗਈ ਜੀ ਪੁਲਿਸ ਨੂੰ ਫੋਨ ਕੀਤਾ?
15 ਕੁ ਮਿੰਟ ਹੋਏ।
15-20 ਮਿੰਟ ਹੋ ਗਏ ਥਾਣੇ ਫੋਨ ਕੀਤਾ ਹੋਇਆ, ਪਰ ਹਜੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ ਤੇ ਸਾਨੂੰ ਫੋਨ ਕੀਤਾ ਸੀ ਹੁਣੇ, 5 ਮਿੰਟ ਵੀ ਨਹੀਂ ਹੋਏ। ਦੁਕਾਨ ਛੱਡ ਕੇ, ਕੰਮ ਛੱਡ ਕੇ ਨਾਲ ਦੀ ਨਾਲ ਪਹਿਲਾਂ ਇੱਥੇ ਪਹੁੰਚਿਆ। ਹਾਂ, ਇੱਥੇ ਬੈਠ।
ਇੱਕ ਵੀਰੇ, ਇੱਕ ਮੰਡੀ 'ਚ ਡੈੱਡ ਬੋਡੀ ਮਿਲੀ ਹੈ, ਕੀ ਕਹੋਗੇ, ਕੌਣ ਸੀ ਬੰਦਾ, ਕੀ ਪਛਾਣ ਹੋਈ ਹੈ ਜੀ?
ਵੀ ਜੀ, ਪਹਿਚਾਨ ਤਾਂ ਕੋਈ ਨਹੀਂ ਵੀ ਆਈ ਸਾਡੇ ਕੋਲੇ। ਤੇ ਤੁਹਾਨੂੰ ਪਤਾ ਹੈ ਕਿ ਮੁਕਤਸਰ ਸ਼ਹਿਰ ਦੇ ਵਿੱਚ ਮਨੁੱਖਤਾ ਦੀ ਸੇਵਾ ਕਰਦੇ ਰਹਿੰਦੇ ਆ ਤੇ ਦੋਸਤਾਂ ਭਰਾਵਾਂ ਦਾ ਸਾਰੇ ਸ਼ਹਿਰ ਕੋਲ ਹੀ ਆਪਣਾ ਨੰਬਰ ਹੈਗਾ। ਤੇ ਸਬਜ਼ੀ ਮੰਡੀ ਦੇ ਗੇਟ ਤੇ ਹੀ ਡੈੱਡ ਬੋਡੀ ਵਿਚਾਰਾ ਈ ਰਿਕਸ਼ਾ ਤੇ ਪਿਆ ਸੀਗਾ ਤੇ ਆ ਕੇ ਜਦੋਂ ਦੇਖਿਆ ਤੇ ਆਸ-ਪਾਸ ਪੁੱਛਿਆ ਵੀ ਉਹ ਕਹਿੰਦੇ ਵੀ ਇਹਦੇ ਸਾਨੂੰ ਤਾਂ ਲੱਗਦਾ ਵੀ ਕੋਈ ਨਹੀਂ ਹੈ। ਬਾਕੀ ਅਸੀਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਕੇ ਤੇ ਡੈੱਡ ਬੋਡੀ ਸਿਵਲ ਹਸਪੀਟਲ 'ਚ ਭੇਜਤੀ ਹੈ। ਜੇ ਤਾਂ ਮੰਨ ਲਓ ਕੋਈ ਇਹਨਾਂ ਦੇ ਘਰ ਦੇ ਆ ਗਏ, ਬਾਕੀ ਕੁਝ ਕਹਿ ਗਏ ਆ ਕਿ ਆਗੇ ਕੋਲੇ ਜਿਹੜਾ ਆਪਣਾ ਸੂਏ ਦੇ ਨਾਲ ਆ ਗਿਆ ਨਾ, ਉੱਥੇ ਕਹਿੰਦੇ ਵੀ ਇਹਨਾਂ ਦੇ ਘਰ ਦੇ ਹੈਗੇ ਆ। ਜੇ ਤਾਂ ਮਿਲ ਗਏ ਤਾਂ ਇਹਨਾਂ ਦਾ ਸੰਸਕਾਰ ਅੱਜ ਉਹਨਾਂ ਦੇ ਵਿਚਾਰੇ ਘਰ ਦੇ ਕਰ ਹੀ ਦੇਣਗੇ ਜੀ। ਜੇ ਨਾ ਮਿਲਿਆ ਤਾਂ ਫਿਰ ਉਸ ਤੋਂ ਬਾਅਦ ਆਪਾਂ ਜਿਵੇਂ ਵੀ ਪ੍ਰਸ਼ਾਸਨ ਸੇਵਾ ਲਾਊਗਾ ਸੰਸਕਾਰ ਦੀ, ਉਹ ਆਪਾਂ ਇਸ ਕਰਦੇ ਹਾਂ।